ਡਾਕਟਰ ਸਾਹਿਬ, ਰਸਤਾ ਕੋਈ ਹੈ ਅੱਗੇ ਫਿਰ Akali-Dal ਦਾ ਕੋਈ ਸੁਧਾਰ ਦਾ ਵੀ ਇਹ ਖਾਮੀਆਂ ਜਿਹੜੀਆਂ ਤੁਸੀਂ ਗਿਣਾਈਆਂ ਸਾਰੀਆਂ, ਇਹਨਾਂ ਨੂੰ ਦੂਰ ਕਰਕੇ ਜਾਂ ਕੁਛ ਹੋਰ ਪੋਜ਼ੀਟਿਵਿਟੀ ਕੋਈ ਨਿਕਲ ਆਊਗੀ, ਲੋਕਾਂ ਦੇ ਵਿੱਚ ਕੋਈ ਭਰੋਸਗੀ ਆ ਜਾਊਗੀ, ਇੱਕ ਹੈ ਕੁਛ ਇੱਦਾਂ ਦਾ?
ਦੇਖੋ, ਰਸਤਾ ਇੱਕ ਤਾਂ ਇਹ ਹੁੰਦਾ ਕਿ ਜਦੋਂ ਮੇਰੇ ਤੋਂ ਗਲਤੀ ਹੋ ਗਈ, ਮੈਂ ਪਹਿਲਾਂ ਉਹ ਗਲਤੀ ਨੂੰ ਇਸ ਤਰੀਕੇ ਦੇ ਨਾਲ ਮੰਨਾਂ ਤੇ ਐਕਸਪਲੇਨ ਕਰਾਂ ਕਿ ਸੁਣਨ ਵਾਲੇ ਨੂੰ ਇਹ ਲੱਗੇ ਕਿ ਹਾਂ ਭਾਈ ਇਹ ਸੱਚੀ ਮੁੱਚੀ ਹੁਣ ਇਹ ਗਲਤੀ ਇਹ ਤੋਂ ਹੋ ਗਈ ਸੀ, ਪਰ ਇਹਨੂੰ ਮੌਕਾ ਦਈਏ ਤਾਂ ਅੱਗੇ ਤੋਂ ਗਲਤੀ ਨਾ ਕਰੇ। ਇਹਨਾਂ 'ਚੋਂ ਤਾਂ ਗਲਤੀ ਕੋਈ ਨਹੀਂ ਮੰਨ ਰਿਹਾ। ਇਹ ਤਾਂ ਜਿਹੜੀ ਅਕਾਲ ਤਖਤ ਸਾਹਿਬ ਦੇ ਉੱਪਰ ਅਰਜ਼ੀ ਵੀ ਦਿੱਤੀ ਗਈ ਹੈ, ਉਹਦੇ 'ਚ ਇਹ ਕਿਹਾ ਗਿਆ ਵੀ ਸਾਤੋਂ ਇਹ ਗਲਤੀਆਂ ਹੋ ਗਈਆਂ, ਪਰ ਸਾਡਾ ਮੇਜਰ ਸ਼ੇਅਰ ਨਹੀਂ ਹੈ। ਜਿਹੜਾ ਅਸਲੀ ਸਾਡਾ ਲੀਡਰ ਸੀ ਸਾਤੋਂ ਗਲਤੀਆਂ ਕਰਵਾਉਣ ਵਾਲਾ, ਉਹਨੂੰ ਸੱਦੋ। ਉਹ ਵੀ ਆ ਕੇ ਇਹੀ ਗੱਲ ਕਹਿ ਦਊਗਾ ਕਿ ਜੀ ਮੇਰੇ ਤੋਂ ਮਤਲਬ ਗਲਤੀਆਂ ਹੋ ਗਈਆਂ ਨੇ, ਪਰ ਇਹ ਮੇਰੇ ਨਾਲ ਹੀ ਸੀਗੇ, ਸੋ ਸਾਨੂੰ ਹੁਣ ਬਖਸ਼ ਦਿਓ। ਪਰ ਕੀ ਲੋਕ ਬਖਸ਼ਣਗੇ? ਇਹ ਤਾਂ ਗਲਤੀਆਂ ਦਾ ਜਿਹੜਾ ਮਤਲਬ ਖਮਿਆਜ਼ਾ ਵੀ ਦੂਜੇ ਦੇ ਪੱਲੇ ਪਾਉਣਾ ਚਾਹੁੰਦੇ ਨੇ। ਕੋਈ ਉਹ 'ਚ ਸਿੰਸੈਰਿਟੀ ਨਹੀਂ ਨਜ਼ਰ ਆ ਰਹੀ। ਜੇ ਇਹ ਸਿੰਸੈਰਿਟੀ ਨਜ਼ਰ ਆਵੇ ਲੋਕਾਂ ਨੂੰ ਕਿ ਸੱਚੀ ਮੁੱਚੀ ਹੁਣ ਇਹਨਾਂ ਨੂੰ ਅਹਿਸਾਸ ਹੋ ਗਿਆ ਭਾਈ ਗਲਤੀ ਦਾ, ਫਿਰ ਤਾਂ ਬੰਦਾ ਭਰੋਸਾ ਕਰ ਵੀ ਲੈਂਦਾ। ਤੇ ਕਿਉਂ ਲੋਕ ਭਰੋਸਾ ਕਰਨ ਭਲਾ ਹੁਣ? ਉਹ ਕਹੀ ਜਾਂਦੇ ਨੇ ਅਸੀਂ ਕਰੀ ਕੋਈ ਨਹੀਂ ਗਲਤੀ, ਜੇ ਕੋਈ ਗਲਤੀ ਹੋ ਗਈ ਹੈ ਤਾਂ ਮਾਫ ਕਰ ਦਿਓ। ਮਤਲਬ ਅਜੇ ਵੀ ਉਹਨਾਂ ਦੇ ਵਿੱਚੋਂ ਜਿਹੜਾ ਸੱਤਾ ਦਾ ਗਰੂਰ ਹੈ ਉਹ ਨਹੀਂ ਗਿਆ ਅਸਲ ਦੇ ਵਿੱਚ। ਇਹ ਗੱਲ ਨਹੀਂ ਗਈ ਕਿ ਭਾਈ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਚੁੱਕੀ ਹੈ, ਤੁਸੀਂ ਇੱਕ ਦੂਜੇ ਨੂੰ ਢਾਹ ਵੀ ਲਓਗੇ ਤਾਂ ਵੀ ਤੁਹਾਡਾ ਕੁਛ ਨਹੀਂ, ਤੁਹਾਡੀ ਸਰਕਸ ਹੀ ਹੈ, ਆਪਣੀ ਸਰਕਸ ਹੈ ਘਰੇਲੂ। ਫਿਰ ਇਹ ਹੈ ਕਿ ਜਿਹੜੇ ਬਾਗੀ ਨੇ ਉਹਨਾਂ ਦੇ ਵਿੱਚ ਵੀ ਕੋਈ ਇਕਸੁਰਤਾ ਤਾਂ ਨਹੀਂ ਹੈ। ਮਤਲਬ ਸਾਰਿਆਂ ਨੂੰ ਇਹ ਤਾਂ ਅਹਿਸਾਸ ਹੋ ਗਿਆ ਕਿ ਅਸੀਂ ਹੁਣ ਭਾਈ ਭੁੰਜੇ ਗਿਰ ਗਏ ਹਾਂ ਮੰਜੇ ਤੋਂ, ਤਖਤ ਤੋਂ, ਪਰ ਭੁੰਜੇ ਗਿਰ ਕੇ ਵੀ ਇੱਕ ਦੂਏ ਨੂੰ ਨਾਲ ਘੁਲੀ ਜਾਂਦੇ ਨੇ। ਇਹ ਨਹੀਂ ਦੇਖਦੇ ਵੀ ਖਿੱਚਿਆ ਤਾਂ ਤੁਹਾਡੇ ਕੋਲੋਂ ਰੱਬ ਨੇ ਹੀ ਖਿੱਚ ਲਿਆ ਤਾਂ ਭਾਈ, ਮਤਲਬ ਤੁਸੀਂ ਤੁਹਾਡੇ ਪੈਰ ਹੀ ਹੈ ਨਹੀਂ ਸੀਗੇ, ਤੁਸੀਂ ਗਲਤ ਜਗ੍ਹਾ ਤੇ ਖੜੇ ਸੀ। ਸੋ ਉਹ ਚੀਜ਼ ਨੂੰ ਉਹਨੂੰ ਮਹਿਸੂਸ ਹੀ ਨਹੀਂ ਕਰ ਰਹੇ, ਉਹ ਗੱਲ ਹੈ ਹੀ ਨਹੀਂ ਕਿਤੇ, ਮਤਲਬ ਉਹ ਅਹਿਸਾਸ ਹੀ ਨਹੀਂ ਹੈ ਕਿਤੇ ਕਿ ਇੱਕ ਸਮਾਜ ਹੈ, ਮਤਲਬ ਲਗਭਗ 3 ਕਰੋੜ ਲੋਕ ਨੇ, ਉਹਨਾਂ ਦੇ ਵਿੱਚੋਂ ਲਗਭਗ 60% ਪਿੰਡਾਂ 'ਚ ਰਹਿੰਦੇ ਨੇ, ਔਰ ਉਹਨਾਂ ਨੇ ਤੁਹਾਡੇ 'ਤੇ ਭਰੋਸਾ ਕੀਤਾ ਹੈ। 10 ਸਾਲ ਤੁਸੀਂ ਉਹਨਾਂ ਦੇ ਰਾਜ ਕੀਤਾ ਹੈ, ਤੁਸੀਂ ਗਲਤੀਆਂ ਕਰੀਆਂ, ਔਰ ਜਿਹੜੀਆਂ ਤੁਸੀਂ ਵਾਅਦੇ ਕਰਕੇ ਆਏ ਸੀ ਉਹਨਾਂ ਦੇ ਉਲਟ ਤੁਸੀਂ ਭੁਗਤੇ, ਔਰ ਉਹ ਜਿਹੜੇ ਤੁਹਾਡੇ ਸਮੇਂ ਦੇ ਦੌਰਾਨ ਗਲਤੀਆਂ ਹੋਈਆਂ ਹੁਣ ਤੱਕ ਉਹ ਕੰਟੀਨਿਊ ਕਰ ਰਹੀਆਂ ਨੇ, ਚਾਹੇ ਉਹ ਨਸ਼ੇ ਨੇ, ਚਾਹੇ ਉਹ ਮਤਲਬ ਕ੍ਰਾਈਮ ਹੈ, ਜੋ ਮਰਜ਼ੀ ਹੈ। ਅੱਛਾ, ਉਹਨੂੰ ਤੁਸੀਂ ਕਿਸੇ ਦੇ ਪਿੜ ਪੱਲੇ ਥੋੜ੍ਹੀ ਪਾ ਸਕਦੇ ਹੋ। ਮਤਲਬ ਠੀਕ ਹੈ ਕਿ ਆਮ ਆਦਮੀ ਪਾਰਟੀ ਦੀ ਗੌਰਮੈਂਟ ਬੜੀ ਮਾੜੀ ਹੈ, ਤੁਸੀਂ ਉਹਨੂੰ ਸਾਰਾ ਕੁਝ Bhagwant Mann ਦੇ ਪੱਲੇ ਥੋੜ੍ਹੀ ਪਾ ਦੋਗੇ। ਇੱਕ ਗੱਲੋਂ ਤਾਂ ਉਹ ਮਹਾਨ ਨਿਕੰਮੇ ਨੇ ਬੇਸ਼ੱਕ, ਇੱਕ ਗੱਲੋਂ ਤਾਂ ਉਹ ਸੱਚੇ ਨੇ ਕਿ ਉਹ ਜਿਹੜਾ ਵੱਢ ਰਹੇ ਨੇ ਬੀਜਿਆ ਤਾਂ ਹੋਰ ਦਾ ਹੋਇਆ ਨਾ।
ਬੀਜਿਆ ਤਾਂ ਇਹਨਾਂ ਨੇ ਸੀ ਉਹ। ਸੋ ਬੇਸਿਕਲੀ ਤਾਂ ਮਤਲਬ 15 ਸਾਲ ਰਾਜ ਰਿਹਾ, ਜਿਹੜਾ ਕੈਪਟਨ ਸਾਹਿਬ ਦਾ ਵੀ ਰਾਜ ਸੀ ਉਹ ਵੀ ਰਲ ਮਿਲ ਕੇ ਸੀਗਾ ਨਾ। ਉਹ ਉਹਨਾਂ ਸ਼ਕਤੀਆਂ ਦਾ ਰਾਜ ਸੀ ਜਿਹੜੀਆਂ ਰੇਤ mafia, sand mafia, land mafia, gangism, ਨਸ਼ੇ ਜਿਹੜੇ ਜਿਹੜੇ ਉਹਦੇ 'ਚ ਗੁਲਤਾਨ ਸੀਗੇ।
ਜੀ।
ਅੱਛਾ, ਉਹਦੇ 'ਚ ਸੈਂਟਰ ਦਾ ਮੇਜਰ ਰੋਲ ਸੀ। ਸੈਂਟਰ ਨੇ Punjab ਨੂੰ ਡੀਜਨਰੇਟ ਕੀਤਾ, ਇੱਥੇ ਦੀ ਬਿਊਰੋਕ੍ਰੇਸੀ ਨੂੰ, ਪੁਲਿਸ ਨੂੰ। ਜਦੋਂ ਮਿਲੀਟੈਂਸੀ ਆ ਗਈ ਤਾਂ ਇਹਦਾ ਰੰਗ ਰੂਪ ਬਦਲ ਗਿਆ। ਇਹ ਬਹੁਤ ਵੱਡੀ ਇੱਕ ਐਕਸਟੋਰਸ਼ਨ ਦੀ ਮਸ਼ੀਨ ਬਣ ਗਈ ਔਰ ਸਾਡੀਆਂ ਸਿਆਸੀ ਪਾਰਟੀਆਂ ਉਹ 'ਚ ਪਾਰਟੀ ਬਣ ਗਈਆਂ। ਅੱਜ ਦੀ ਡੇਟ ਦੇ ਵਿੱਚ ਇਹੀ ਕੁਝ ਤਾਂ ਹੋ ਰਿਹਾ। ਜਿਹੜੀ ਛੋਟੀ ਮੋਟੀ ਪਰਚੂਨ ਦੀ ਕਰਪਸ਼ਨ ਹੁੰਦੀ ਸੀ ਕਿ ਪਟਵਾਰੀ ਨੇ ਨੰਬਰ ਲੈਣ ਦੇ ਪੈਸੇ, ਨੰਬਰ ਦੇ ਦਿਖਾਉਣ ਦੇ ਪੈਸੇ ਲੈ ਲਏ, ਉਹ ਥੋੜ੍ਹਾ ਕਰਪਸ਼ਨ ਰਹੀ ਹੈ।
ਜੀ।
Punjab ਦੇ ਵਿੱਚ ਆਪਣੇ ਸਾਹਮਣੇ ਹੀ ਮਤਲਬ ਦੇਖੋ ਨਾ, ਕਿੱਡੇ ਕਿੱਡੇ ਲੋਕ ਜਿਹੜੇ ਅਰਜ਼ੀ ਨਵੀਸ ਸੀਗੇ ਉਹ ਤਾਂ ਅਰਬਾਂਪਤੀ ਬਣ ਗਏ। ਸਾਡੇ ਸਾਹਮਣੇ ਬਿਲਡਰ ਮਾਫੀਆ ਜਿਹੜਾ ਕਿੱਡਾ ਵੱਡਾ ਖੜਾ ਹੋ ਗਿਆ। ਕਾਨੂੰਨ ਕਿਸ ਤਰੀਕੇ ਦੇ ਨਾਲ ਬਦਲਣੇ ਸ਼ੁਰੂ ਹੋ ਗਏ, ਜੁਡੀਸ਼ਰੀ ਤੱਕ ਕਿੱਥੇ ਤੱਕ ਕੰਮ ਪਹੁੰਚ ਗਿਆ, ਕਿੱਥੇ ਸਾਡੇ DGP high ਕੋਰਟਾਂ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਐਫੀਡੇਵਿਟ ਦੇ ਰਹੇ ਸੀ ਨਸ਼ਿਆਂ ਬਾਰੇ, ਔਰ ਹੁਣ ਵੀ ਉਹ ਹੈਗੇ ਹੀ ਨੇ, ਔਰ ਕੋਈ ਇਨਕੁਆਰੀ ਨਹੀਂ ਖੁੱਲੀ ਕਦੇ। ਮਤਲਬ ਮਹਾਰਾਜ ਨੂੰ ਪੱਤਰੇ ਪੱਤਰੇ ਕਰਕੇ ਖੰਡਾ ਦਿੱਤਾ ਗਿਆ, ਕੋਈ ਇਨਕੁਆਰੀ ਨਹੀਂ, ਸਿੱਟਾਂ ਬਣ ਗਈਆਂ, ਹੋਰ ਉਹ ਸਭ ਦੇ ਸਾਹਮਣੇ ਹੀ ਹੈ। ਉਹ ਲੋਕ ਇਸ ਗੱਲ ਨੂੰ, ਚਲੋ ਤੁਸੀਂ ਚਲਾਕੀ ਨਾਲ ਟੈਕਨੀਕੈਲਿਟੀ 'ਚ ਤੁਸੀਂ ਜਿਵੇਂ ਮਰਜ਼ੀ ਕੱਢ ਲਓ, ਆਮ ਬੰਦਾ ਜਿਹੜਾ ਉਹ ਇਸ ਚੀਜ਼ 'ਚ ਨਹੀਂ ਪੈਂਦਾ ਹੁੰਦਾ। ਇੱਕ ਹੁੰਦਾ ਲਿਟਰਲ ਟਰੁੱਥ, ਟੈਕਨੀਕਲ ਟਰੁੱਥ, ਇੱਕ ਹੁੰਦਾ ਸਿੰਬੋਲਿਕ ਟਰੁੱਥ। ਮਤਲਬ ਸਿੰਬੋਲਿਕ ਟਰੁੱਥ ਨੂੰ ਇਹ ਨਹੀਂ ਸਮਝ ਰਹੇ। ਲੋਕਾਂ ਦੇ ਮਨ ਦੇ ਵਿੱਚ ਤਾਂ ਇਹ ਚਲਿਆ ਗਿਆ ਕਿ ਜੀ ਮਹਾਰਾਜ ਦੀ ਬੇਅਦਬੀ ਇਹਨਾਂ ਨੇ ਕਰਵਾਈ ਹੈ। ਉਹਨੂੰ ਢੱਕਣ ਲਈ ਚਾਹੇ ਜਿੰਨੇ ਮਰਜ਼ੀ ਤੁਸੀਂ ਜੱਜ ਲਾ ਦਿਓ, ਇਨਕੁਆਰੀਆਂ ਬਣਾ ਲਓ, ਸਿੱਟਾਂ ਬਣਾ ਲਓ, ਜੋ ਮਰਜ਼ੀ ਕਰ ਲਓ, ਉਹ ਢਕਿਆ ਨਹੀਂ ਜਾਂਦਾ। ਅੱਛਾ, ਉਹਦਾ ਜਵਾਬ ਇਹਨਾਂ ਕੋਲ ਕੋਈ ਹੈ ਨਹੀਂ। ਮਤਲਬ ਇਹ ਤਾਂ ਬਿਲਕੁਲ ਉਹ ਕਲਰਕਾਂ ਵਾਲਾ ਕੰਮ ਕਰ ਰਹੇ ਨੇ ਕਿ ਦੇਖੋ ਜੀ ਨੋਟ ਠੀਕ ਲਿਖਤਾ ਸੀ ਅਸੀਂ ਤਾਂ, ਫਿਰ ਆਹ ਨਹੀਂ ਹੋਇਆ। ਇੱਦਾਂ ਥੋੜ੍ਹੀ ਕੰਮ ਚੱਲਣਾ। ਲੋਕਾਂ ਦੀ ਕਚਹਿਰੀ 'ਚ ਤਾਂ ਇਹ ਚੱਲਦੀ ਨਹੀਂ ਗੱਲ, ਇਹ ਦੂਜੀਆਂ ਕਚਹਿਰੀਆਂ 'ਚ ਤਾਂ ਚੱਲ ਜਾਂਦੀਆਂ ਨੇ ਇਹ ਗੱਲਾਂ ਕਿ ਜੀ ਉਹਨੇ ਐਂ ਬਿਆਨ ਦੇ ਦਿੱਤੇ ਸੀ, ਆ ਮੁੱਕਰ ਗਿਆ ਸੀ, ਖੜਾ ਹੋ ਗਿਆ ਸੀ, ਬੈਠ ਗਿਆ ਸੀ। ਇਹਦਾ ਕੋਈ ਮਤਲਬ ਹੀ ਨਹੀਂ ਉਹਨਾਂ ਦੇ ਲਈ। ਅਗਲਾ ਕਹਿੰਦਾ ਜੀ ਤੁਹਾਡੇ ਤੇ ਭਰੋਸਾ ਕਰਿਆ ਸੀ, ਤੁਸੀਂ ਭਰੋਸਾ ਗੁਮਾ ਦਿੱਤਾ ਸਾਡਾ, ਬਸ ਗੱਲ ਇੰਨੀ ਕੁ ਹੈ।
ਜੀ।
ਉਹ ਚੀਜ਼ ਨੂੰ ਇਹ ਸਮਝ ਹੀ ਨਹੀਂ ਰਹੇ ਅਜੇ ਵੀ, ਦੋਨੇ ਤਰ੍ਹਾਂ ਨਹੀਂ ਸਮਝ ਰਹੀਆਂ ਕਿ ਇਹਨਾਂ ਨੇ ਗਮਾ ਕੀ ਲਿਆ ਅਸਲ ਦੇ ਵਿੱਚ। ਇਹ ਬਿਲਕੁਲ ਉੱਦਾਂ ਦੀ ਗੱਲ ਹੈ ਕਿ ਜਿਸ ਤਰ੍ਹਾਂ ਕੋਈ ਗਲਤ ਚੀਜ਼ ਖਾ ਕੇ ਬੰਦਾ ਬਿਮਾਰ ਹੋ ਜਾਵੇ, ਉਹ ਦਵਾਈ ਲੈਣ ਦੀ ਬਜਾਏ ਉਹੀ ਚੀਜ਼ ਹੋਰ ਖਾਈ ਜਾਵੇ। ਕਿ ਮਤਲਬ ਉਹ ਕਿਸੇ ਨੇ ਕਿਹਾ ਸੀ ਨਾ, ਕਹਿੰਦਾ ਵੀ ਉਹ ਘੋੜਾ ਯਾਰ ਸਾਡਾ ਬਿਮਾਰ ਸੀ, ਤੁਸੀਂ ਤੁਹਾਡੇ ਤੋਂ ਦਵਾਈ ਮੰਗੀ ਸੀ, ਕਹਿੰਦਾ ਉਹ ਘੋੜਾ ਮਰ ਗਿਆ ਤੁਹਾਡੀ ਦਵਾਈ ਖਾ ਕੇ। ਉਹ ਕਹਿੰਦੇ ਸਾਡੇ ਵਾਲਾ ਵੀ ਮਰ ਗਿਆ ਸੀ।
ਜੀ।
ਉਹ ਕਹਿੰਦਾ ਵੀ ਤੁਸੀਂ ਕਿਉਂ ਦਿੱਤੀ? ਉਹ ਕਹਿੰਦੇ ਤੁਸੀਂ ਦਵਾਈ ਮੰਗੀ ਸੀ, ਦਵਾਈ ਦੇ ਦਿੱਤੀ। ਇਹ ਉਹ ਕੰਮ ਹੋ ਰਿਹਾ ਅਸਲ ਦੇ ਵਿੱਚ।
ਜੀ।
ਬਿਲਕੁਲ। ਵੈਸੇ ਡਾਕਟਰ ਸਾਹਿਬ, ਜੇਕਰ ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ, ਆਪਾਂ ਕਹਿੰਦੇ ਹਾਂ ਕਿ ਮਾਡਰਨਾਈਜੇਸ਼ਨ ਦਾ ਦੌਰ ਆਪਣੇ ਸਿਖਰ ਦੇ ਉੱਪਰ ਹੈ ਤੇ ਆਪਣੇ ਇੱਧਰ ਲੋਕਾਂ 'ਤੇ, ਆਪਣੇ ਸੱਭਿਆਚਾਰ 'ਤੇ ਵੀ ਵੱਡਾ ਪ੍ਰਭਾਵ ਹੈ ਉਸ ਚੀਜ਼ ਦਾ ਇੱਕ। ਕੀ ਪੰਥਕ ਸਿਆਸਤ ਦੀ ਸਪੇਸ ਹੈ ਜੇਕਰ ਇਹ ਧਿਰਾਂ ਕਰਨੀਆਂ ਚਾਹਣ?
ਬਿਲਕੁਲ ਹੈਗੀ ਹੈ ਜੀ, ਬਿਲਕੁਲ ਹੈਗੀ ਹੈ। ਦੇਖੋ, ਪੰਥਕ ਸਿਆਸਤ ਹੈ ਜਿਹੜੀ, ਉਹਦਾ ਜਿਹੜਾ ਆਧਾਰ ਹੈ, ਜੇ ਤੁਸੀਂ ਗੁਰੂਆਂ ਤੋਂ ਹੀ ਲੈ ਕੇ ਦੇਖੋ, ਉਹ ਭਾਈਚਾਰੇ ਦੀ ਸਿਆਸਤ ਹੈ। ਗੁਰੂਆਂ ਨੇ ਜਾਤ ਪਾਤ ਨੂੰ ਤੋੜ ਕੇ ਸਮਾਜਿਕ ਭਾਈਚਾਰੇ ਦੀ ਗੱਲ ਕਰੀ ਕਿ ਭਾਈ ਵੰਡ ਕੇ ਹੀ ਛਕਣਾ ਹੈ। ਉਹਦਾ ਆਧਾਰ ਹੀ ਅਸਲ 'ਚ ਭਾਈਚਾਰੇ ਦਾ ਇਹ ਬਣਦਾ ਨਾ ਕਿ ਬਰਾਬਰ ਹੋ ਤੁਸੀਂ ਸਾਰੇ, ਕੋਈ ਐਸੀ ਗੱਲ ਨਹੀਂ ਹੈ, ਬਰਾਬਰੀ ਹੈ, ਇਨਸਾਫ ਹੈ। ਜਿਹੜੀ ਉਹ ਵੈਸਟ ਦੇ ਵਿੱਚ ਵੀ ਕਹਿੰਦੇ ਸੀ ਨਾ ਫਰੈਟਰਨਿਟੀ, ਇਕੁਐਲਿਟੀ, ਲਿਬਰਟੀ, ਇਹ ਲਗਭਗ ਸੇਮ ਚੀਜ਼ ਹੈ ਕਿ ਭਾਈਚਾਰਾ ਹੈ, ਆਜ਼ਾਦੀ ਹੈ, ਏਕਤਾ, ਬਰਾਬਰੀ ਹੈ ਸਾਰਿਆਂ ਦੇ ਵਿੱਚ। ਇੱਕ ਤਾਂ ਅਸੀਂ ਉਹ ਖਤਮ ਕਰ ਲਈ, ਗੁਰਦੁਆਰੇ ਤਾਂ ਜਾਤਾਂ ਦੇ ਬੇਸ 'ਤੇ ਬਣ ਗਏ। ਅੱਛਾ, ਕਬਜ਼ਾ ਹੋ ਗਿਆ। ਅਸੀਂ ਹੁਣ ਜ਼ਿਆਦਾਤਰ ਜੇ ਤੁਸੀਂ ਦੇਖੋਗੇ ਜੱਟਵਾਦ ਨੂੰ ਅਸੀਂ ਸਿੱਖੀਜ਼ਮ ਸਮਝੀ ਜਾ ਰਹੇ ਹਾਂ। ਉਹਦੇ ਕਰਕੇ ਕੀ ਹੋਇਆ ਕਿ ਲੋਕ ਡੇਰਿਆਂ ਵੱਲ ਤੁਰ ਪਏ। ਫਿਰ ਅਸੀਂ ਡੇਰਿਆਂ ਕੋਲ ਚਲੇ ਗਏ ਵੋਟਾਂ ਲੈਣ ਲਈ ਵੀ ਭਾਈ ਚਲੋ ਹੁਣ ਸੰਤ ਨੂੰ ਫੜੋ ਜਿਹੜਾ ਡੇਰੇ ਵਾਲਾ, ਵੋਟਾਂ ਤਾਂ ਉਹੀ ਪਵਾ ਦਊਗਾ। ਮਤਲਬ ਇਹ ਸੋਚਿਆ ਕਿ ਇਹ ਕੁਰਸੀ ਸਭ ਤੋਂ ਇੰਪੋਰਟੈਂਟ ਹੋ ਗਈ। ਸਿੱਖੀਜ਼ਮ ਦੇ ਵਿੱਚ ਜਿਹੜੀ ਬੁਨਿਆਦੀ ਗੱਲ ਕਹੀ ਜਾਂਦੀ ਹੈ ਕਿ ਧਰਮ ਤੇ ਸਿਆਸਤ 'ਚ ਕੋਈ ਫਰਕ ਨਹੀਂ ਹੈ। ਮੀਰੀ ਤੇ ਪੀਰੀ ਦਾ ਸਿਧਾਂਤ ਗੁਰੂਆਂ ਦਾ ਹੀ ਦਿੱਤਾ ਹੋਇਆ, ਪਰ ਇਸ ਗੱਲ ਨੂੰ ਭੁੱਲ ਜਾਂਦੇ ਨੇ ਕਿ ਪ੍ਰਾਇਮਰੀ ਕੀ ਹੈ, ਕੀ ਪ੍ਰਾਇਮਰੀ ਸਿਆਸਤ ਹੈ ਜਾਂ ਧਰਮ ਹੈ। ਪਰ ਜੇ ਕਿਸੇ ਸਿਚੁਏਸ਼ਨ ਦੇ ਵਿੱਚ ਸਿਆਸਤ ਵੀ ਪ੍ਰਾਇਮਰੀ ਬਣ ਗਈ ਹੈ ਤਾਂ ਕੀ ਧਰਮ ਗਾਈਡ ਕਰ ਰਿਹਾ ਉਹਨੂੰ ਕਿ ਜਾਂ ਸਿਆਸਤ ਧਰਮ ਨੂੰ ਗਾਈਡ ਕਰ ਰਹੀ ਹੈ? ਇਹ ਇੱਥੇ ਆ ਕੇ ਮਾਰ ਖਾ ਗਏ ਅਸਲ ਦੇ ਵਿੱਚ। ਪਰ ਹੁਣ ਤਾਂ ਗੱਲ ਸਮਝ ਹੀ ਨਹੀਂ ਆ ਰਹੀ। ਦੇਖੋ, ਮਾਡਰਨ ਜਿਹੜਾ ਸਮਾਂ ਹੈ ਉਹਦੇ ਵਿੱਚ ਪੰਥ ਨੇ ਵੀ ਬਦਲਣਾ ਸੀ, ਉਹਦੇ ਰੰਗ ਰੂਪ ਵੀ ਬਦਲਣੇ ਹੁੰਦੇ ਨੇ, ਬੜਾ ਕੁਛ ਬਦਲਣਾ ਹੁੰਦਾ ਹੈ, ਪਰ ਉਹਦੀ ਸਪਿਰਿਟ ਨਹੀਂ ਬਦਲਣੀ ਚਾਹੀਦੀ ਹੁੰਦੀ। ਹੁਣ ਇਹ ਵੀ ਸਿਰਫ ਰੰਗ ਰੂਪ ਨਹੀਂ ਬਦਲਿਆ, ਉਹਦੀ ਸਪਿਰਿਟ ਹੀ ਬਦਲ ਗਈ। ਮਤਲਬ ਜਿਹੜੀ ਨਿਮਰਤਾ ਸੀ, ਹਿਊਮਿਲਿਟੀ ਸੀ, ਸੇਵਾ ਭਾਵ ਸੀ, ਜਿਹੜੇ ਸਿੱਖੀ ਦੇ ਪ੍ਰਾਇਮਰੀ ਅਸੂਲ ਨੇ, ਜਿਹੜੇ ਗੁਰੂਆਂ ਦੇ ਟਾਈਮ ਤੋਂ ਚੱਲੇ ਹੋਏ ਨੇ, ਮਤਲਬ ਗਰੀਬ ਦੀ, ਨਿਮਾਣੇ ਦੀ ਮਤਲਬ ਮਦਦ ਕਰਨੀ ਹੈ, ਜਿਹੜੀ ਵੀ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਤਾਂ ਵੱਡੇ ਬਣਨ ਦੀ ਤਾਂ ਰੇਸ ਲੱਗੀ ਹੋਈ ਹੈ, ਵੱਧ ਤੋਂ ਵੱਧ ਵੱਡੇ ਰੁਤਬੇ, ਵੱਧ ਤੋਂ ਵੱਧ ਵੱਡੀ ਮਾਇਆ, ਵੱਧ ਤੋਂ ਵੱਧ ਵੱਡੀ ਗੋਲਕ। ਮਤਲਬ ਉਹ ਕਿੱਥੇ ਚਲੇ ਗਏ ਉਹ ਪ੍ਰਿੰਸੀਪਲ? ਮਤਲਬ ਲਿਪ ਸਿੰਪਥੀ ਵੀ ਨਹੀਂ ਰਹੀ। ਇੱਕ ਤਾਂ ਪਹਿਲੇ ਜਿਹੜੇ ਸੀਗੇ, ਟੌਹੜਾ ਸਾਹਿਬ ਸੀ, ਬਾਦਲ ਸਾਹਿਬ ਸੀ, ਜਿਹੜੇ ਪਹਿਲੇ ਲੀਡਰ ਸੀ, ਉਹ ਘੱਟੋ ਘੱਟ ਜੇ ਅੰਦਰੋਂ ਪੂਰੇ ਜੈਨੂਅਨ ਵੀ ਨਹੀਂ ਤਾਂ ਦਿਖਾਵਾ ਤਾਂ ਸੀਗਾ ਨਾ ਇੱਕ।
ਕੋਈ ਲੌਂਗੋਵਾਲ ਵਰਗੇ ਸਾਧ ਨੂੰ, ਸੰਤ ਨੂੰ ਹੀ ਫੜ ਕੇ ਬਣਾ ਦਿੰਦੇ ਸੀ ਪ੍ਰਧਾਨ। ਕੋਈ ਹੈ ਤੁਹਾਨੂੰ ਨਜ਼ਰ ਆ ਰਿਹਾ ਹੁਣ? ਅੱਛਾ, ਸੰਤ ਵੀ ਉਹੋ ਜਿਹੇ ਪ੍ਰਾਪਰਟੀ ਡੀਲਰ ਬਣ ਗਏ, ਟਕਸਾਲਾਂ ਆਪਸ ਦੇ ਵਿੱਚ ਲੜਨ ਲੱਗ ਗਈਆਂ। ਦੇਖਿਆ ਹੀ ਆਪਾਂ ਢੱਡਰੀਆਂ ਵਾਲੇ ਤੇ ਟਕਸਾਲ ਦਾ ਜਿਹੜਾ ਐਨਕਾਊਂਟਰ ਹੋਇਆ ਸੀਗਾ। ਮਤਲਬ ਇਹ ਚੀਜ਼ਾਂ ਦੇ ਲਈ ਆਖਰਕਾਰ ਜ਼ਿੰਮੇਵਾਰ ਕੌਣ ਹੈ? ਤੁਸੀਂ ਮੈਂ ਤਾਂ ਜ਼ਿੰਮੇਵਾਰ ਨਹੀਂ ਹੈਗੇ ਨਾ। ਜਿਨ੍ਹਾਂ ਦੇ ਹੱਥ ਦੇ ਵਿੱਚ ਸਾਰੀ ਸੱਤਾ ਸੀ, ਜਿਨ੍ਹਾਂ ਨੇ ਦਿਸ਼ਾ ਦਿਖਾਉਣੀ ਸੀ ਲੋਕਾਂ ਨੂੰ, ਚਾਹੇ ਉਹ ਧਰਮ ਦੀ ਸੱਤਾ ਸੀ, ਚਾਹੇ ਸਮਾਜ ਦੀ ਸੀ, ਚਾਹੇ ਸਿਆਸਤ ਦੀ ਸੀ, ਆਖਰਕਾਰ ਜ਼ਿੰਮੇਵਾਰੀ ਤੇ ਇਹਦੀ ਕੋਈ ਲਵੇ ਨਾ। ਉਧਰ ਨੂੰ ਕੋਈ ਮੂੰਹ ਹੀ ਨਹੀਂ ਕਰ ਰਿਹਾ।
ਜੀ।
ਕਦੇ ਸੈਂਟਰ ਨੂੰ ਗਾਲਾਂ ਕੱਢਤੀਆਂ, ਕਦੇ ਪਾਣੀ ਦਾ ਢੋਲ ਵਜਾ ਲਿਆ। ਮਤਲਬ ਇੱਦਾਂ ਇਹ ਜਿਹੜੀ ਤੁਹਾਡੀ ਜੜ੍ਹ ਹੈ ਉਹਦੇ 'ਚ ਤਾਂ ਮਤਲਬ ਤੁਸੀਂ ਤੇਲ ਦੇ ਲਿਆ ਆਪ ਹੀ, ਤੁਸੀਂ ਉੱਪਰ ਟਾਹਣੀਆਂ ਦੇ ਰੌਲਾ ਪਾਈ ਜਾ ਰਹੇ ਹੋ ਕਿ ਸਾਨੂੰ ਫਲਾਣੇ ਨੇ ਕਰਤਾ ਜੀ, ਢਿਮਕੇ ਨੇ ਕਰਤਾ। ਇਹਦਾ ਕੋਈ ਮਤਲਬ ਥੋੜ੍ਹੀ ਹੈ ਇਸ ਗੱਲ ਦਾ। ਪਹਿਲਾਂ ਤਾਂ ਸੱਤਾ ਹੀ ਬੜਾ ਲੰਬਾ ਸਮਾਂ ਨਹੀਂ ਸੀ ਮਿਲੀ, ਥੋੜ੍ਹੀ ਜਿਹੀ ਦੇਰ ਸਰਕਾਰ ਬਣਦੀ ਹੁੰਦੀ ਸੀ ਤਾਂ ਸੈਂਟਰ ਤੋੜ ਦਿੰਦਾ ਸੀ। ਹੁਣ ਤਾਂ ਖੁੱਲ੍ਹ ਕੇ ਟਾਈਮ ਮਿਲਿਆ ਨਾ, ਔਰ ਉਹ 'ਚ ਚੰਗੇ ਕੰਮ ਵੀ ਬਹੁਤ ਸਾਰੇ ਹੋਏ ਹੋਣਗੇ, ਐਸੀ ਗੱਲ ਨਹੀਂ ਹੈ। ਪਰ ਗੱਲ ਇਹ ਹੈ ਵੀ ਤੁਸੀਂ ਜਿਹੜੀ ਤੁਹਾਡੀ ਜੜ੍ਹ ਸੀਗੀ ਉਹਨੂੰ ਛੱਡ ਗਏ। ਅੱਛਾ, ਉਹ ਹੁਣ ਜੜ੍ਹ ਪੁੱਟ ਕੇ ਆਪ ਹੀ ਉਹ ਇੱਕ ਦੂਏ ਦੇ ਮਾਰਨ ਲੱਗੇ ਹੋਏ ਨੇ ਜੜ੍ਹਾਂ ਕਿ ਮਤਲਬ ਅਸੀਂ ਇਹਨੇ ਪੱਟ ਤੀ, ਉਹ ਕਹਿੰਦਾ ਇਹਨੇ ਪੱਟ ਤੀ, ਵੀ ਇਹਨੂੰ ਲਾਓ ਤਾਂ ਸਹੀ ਭਲੇ ਲੋਕੋ ਕਿਤੇ।
ਜੀ ਬਿਲਕੁਲ।
ਗੱਲ ਇੱਕ ਦੂਜੇ ਦੇ ਸਿਰ 'ਚ ਜੜ੍ਹਾਂ ਮਾਰ ਕੇ ਤਾਂ ਤੁਹਾਡਾ ਬੂਟਾ ਤਾਂ ਖਤਮ ਹੋ ਗਿਆ ਨਾ ਫਿਰ। ਸੋ ਸਮੱਸਿਆ ਇਹ ਹੈ ਵੀ ਉਹ ਗਹਿਰਾਈ, ਉਹ ਅਹਿਸਾਸ ਨਹੀਂ ਹੈ, ਈਗੋ ਦੀ ਲੜਾਈ ਹੈ ਜ਼ਿਆਦਾ। ਅੱਛਾ, ਉਹਦੀ ਖਾਤਰ ਪੰਥ ਦਾ ਨਾਂ ਲੈ ਲਿਆ ਜਾਂਦਾ, ਹੋਰ ਲੈ ਲਿਆ ਜਾਂਦਾ, ਬਿਜ਼ਨਸਮੈਨ ਬਣ ਗਏ ਨੇ ਬਹੁਤ ਸਾਰੇ, ਸੰਘਰਸ਼ ਕਰਨ ਦੀ ਸਮਰੱਥਾ ਨਹੀਂ ਹੈ। ਪਹਿਲਾਂ Akali-Dal ਦਾ ਇੱਕ ਕਾਡਰ ਹੁੰਦਾ ਸੀ, ਇੱਕ ਆਵਾਜ਼ ਵੱਜੀ ਤਾਂ ਬੰਦੇ ਮੋਟਰਾਂ ਤੋਂ ਉੱਠ ਕੇ ਗ੍ਰਿਫਤਾਰੀਆਂ ਦੇਣ ਤੁਰ ਜਾਂਦੇ ਸੀ, ਕੋਈ ਸਵਾਲ ਹੀ ਨਹੀਂ ਸੀ ਪੁੱਛਦਾ। ਹੁਣ ਇਹ ਹੈ ਕੋਈ ਨਾਂ ਨਹੀਂ ਲੈ ਕੇ ਰਾਜੀ। ਸੋ ਇਹ ਬੜਾ ਮੇਜਰ ਇੱਕ ਮਤਲਬ ਘਾਟਾ ਇਹਨਾਂ ਨੂੰ ਪੈ ਗਿਆ, ਜਿਹਦਾ ਇਹਨਾਂ ਨੇ ਕੋਈ ਰਿਵਿਊ ਨਹੀਂ ਕੀਤਾ, ਕੋਈ ਸੋਚਿਆ ਨਹੀਂ ਅਜੇ ਤੱਕ ਵੀ। ਅਜੇ ਵੀ ਇਹ ਹੈ ਕਿ ਉਹ ਫਲਾਣੇ ਨਾਲ ਫਲਾਣਾ ਲੱਗਿਆ ਹੋਇਆ, ਉਹਦੀ ਆਪਾਂ ਉਹ ਫਾਈਲ ਕਢਾ ਲਾਂਗੇ, ਉਹਨੂੰ ਇੱਦਾਂ ਤੰਗ ਕਰ ਦਾਂਗੇ, ਉਹਦੀ ਆਹ ਵੀਕਨੈਸ ਹੈ। ਮੈਨੂੰ ਦੱਸੋ ਭੰਗੂ ਸਾਹਿਬ, ਇਹ ਦੁਨੀਆ ਦੇ ਵਿੱਚ ਕਿਹੜਾ ਬੰਦਾ ਜਿਹਦੇ 'ਚ ਵੀਕਨੈਸ ਨਹੀਂ ਹੈ?
ਜੀ।
ਜੇ ਅਸੀਂ ਵੀਕਨੈਸ ਵਰਤਣ ਦੇ ਉੱਪਰ ਸਿਆਸਤ ਖੜ੍ਹੀ ਕਰ ਲਾਂਗੇ ਤਾਂ ਫਿਰ Modi SHah ਹੋਣੀ ਵਧੀਆ ਕਰ ਰਹੇ ਨੇ ਉਹ ਤਾਂ ਸਭ ਤੋਂ। ਫਿਰ ਤਾਂ ਡੀਪ ਸਟੇਟ ਹਰ ਜਗ੍ਹਾ ਹੀ ਕਰ, ਪਾਕਿਸਤਾਨ ਦੀ ISI ਬੜੀ ਸੋਹਣੀ ਕਰ ਰਹੀ ਹੈ ਉਹ, ਪਰ ਉਹਦੇ ਨਾਲ ਨੈਗੇਟਿਵਿਟੀ ਜਨਰੇਟ ਹੁੰਦੀ ਹੈ, ਉਹਦੇ ਨਾਲ ਸਮਾਜ ਡੀਜਨਰੇਟ ਹੁੰਦਾ, ਉਹਦੇ ਨਾਲ ਕ੍ਰਾਈਮ ਵੱਧਦਾ ਹੈ, ਉਹਦੇ ਨਾਲ ਗੁੰਡਾਗਰਦੀ ਵੱਧਦੀ ਹੈ, ਉਹਦੇ ਨਾਲ ਅਨਾਰਕੀ ਵੱਧਦੀ ਹੈ। ਜਿਹੜੇ ਰਾਜ ਭਾਗ, ਚਾਹੇ ਉਹ ਰਣਜੀਤ ਸਿੰਘ ਦਾ ਸੀ, ਚਾਹੇ ਅਸ਼ੋਕ ਦਾ ਸੀ, ਚਾਹੇ ਤੁਸੀਂ ਦੁਨੀਆ 'ਚ ਕਿਤੇ ਲੱਭ ਲਓ, ਜਿਹੜੇ ਚੰਗੇ ਰਾਜ ਭਾਗ ਹੋਏ ਨੇ ਉਹਦੇ ਵਿੱਚ ਇਹ ਨਹੀਂ ਹੋਇਆ ਕਿ ਤੁਸੀਂ ਦੂਏ ਦੀਆਂ ਕਮਜ਼ੋਰੀਆਂ ਲੱਭ ਕੇ ਉਹਨੂੰ ਬਲੈਕਮੇਲ ਕਰਨਾ ਹੈ, ਸਗੋਂ ਤੁਸੀਂ ਉਹਦੇ ਗੁਣ ਲੱਭ ਕੇ ਉਹਨਾਂ ਨੂੰ ਵਧਾਉਣਾ ਹੈ ਤੇ ਗੁਣਾਂ ਦੀ ਸਾਂਝ ਪਾਉਣੀ ਹੈ। ਉਹ ਖਾਨਾ ਹੀ ਨਹੀਂ ਹੈ ਕੀ ਉਹਦਾ ਤੁਸੀਂ ਕਰੋਗੇ?
ਜੀ।
ਸੋ ਇਹ ਮੁਸ਼ਕਲ ਹੈ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੱਕ ਸਾਂਝ ਪਵਾਈ ਇਸ ਮਾਮਲੇ ਤੇ, ਧੰਨਵਾਦ ਤੁਹਾਡਾ।
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ, ਦੋਨੇ ਹੀ ਧੜਿਆਂ ਦਾ, ਅਕਾਲੀ ਦਿਆਂ ਦਾ, ਅਕਾਲੀਆਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ
ਪਰਮਾਤਮਾ ਇਹਨਾਂ ਨੂੰ ਸਮੱਤ ਬਖਸ਼ੇ।
ਜੀ, thank you doctor Sahib.